ਰਾਜਸਥਾਨ ਦੇ ਸਾਬਕਾ ਕੈਬਨਿਟ ਮੰਤਰੀ ਵਿਸ਼ਵਿੰਦਰ ਸਿੰਘ ਨੇ ਆਪਣੀ ਘਰਵਾਲੀ ਤੇ ਆਪਣੇ ਪੁੱਤ ਵਿਰੁੱਧ ਸਬ ਡਿਵੀਜ਼ਨਲ ਮੈਜਿਸਟ੍ਰੇਟ ਦੀ ਅਦਾਲਤ 'ਚ ਅਰਜ਼ੀ ਦਾਇਰ ਕਰਕੇ ਗੁਜ਼ਾਰਾ ਕਰਨ ਦੇ ਲਈ ਖਰਚਾ ਮੰਗਿਆ ਹੈ। ਉਹਨਾਂ ਨੇ ਕਥਿਤ ਦੋਸ਼ ਲਾਏ ਕਿ ਉਹਨਾਂ ਦੀ ਘਰਵਾਲੀ ਤੇ ਉਹਨਾਂ ਦਾ ਪੁੱਤ ਉਹਨਾਂ ਦੇ ਨਾਲ ਕੁੱਟਮਾਰ ਕਰਦੇ ਸਨ ਤੇ ਉਹਨਾਂ ਨੂੰ ਰੋਟੀ ਵੀ ਖਾਣ ਲਈ ਨਹੀਂ ਦਿੰਦੇ ਸੀ, ਜਿਸ ਕਰਕੇ ਉਹ ਤੰਗ ਪਰੇਸ਼ਾਨ ਹੋ ਕੇ ਘਰੋਂ ਚਲੇ ਗਏ। ਇਸ ਦੇ ਜਵਾਬ 'ਚ ਉਹਨਾਂ ਦੀ ਘਰਵਾਲੀ ਤੇ ਉਹਨਾਂ ਦੇ ਪੁੱਤ ਨੇ ਵਿਸ਼ਵਿੰਦਰ ਸਿੰਘ ਤੇ ਆਪਣੀ ਜੱਦੀ ਜਾਇਦਾਦ ਵੇਚਣ ਤੇ ਉਹਨਾਂ ਦਾ ਅਕਸ ਖਰਾਬ ਕਰਨ ਦੇ ਕਥਿਤ ਦੋਸ਼ ਲਾਏ ਨੇ। ਭਰਤਪੁਰ ਦੇ ਸਾਬਕਾ ਸ਼ਾਹੀ ਪਰਿਵਾਰ ਦੇ ਪਰਿਵਾਰਕ ਮੈਂਬਰ ਵਿਸ਼ਵਿੰਦਰ ਸਿੰਘ ਨੇ ਮਾਰਚ 'ਚ ਮਾਪਿਆਂ ਤੇ ਸੀਨੀਅਰ ਨਾਗਰਿਕਾਂ ਦੀ ਦੇਖਭਾਲ ਤੇ ਭਲਾਈ ਐਕਟ ਦੋ ਹਜ਼ਾਰ ਸੱਤ ਦੇ ਤਹਿਤ ਐਸਡੀਐਮ ਅਦਾਲਤ 'ਚ ਇੱਕ ਅਰਜ਼ੀ ਦਾਇਰ ਕੀਤੀ ਸੀ। ਉਹ ਪਿਛਲੀ ਅਸ਼ੋਕ ਗਹਿਲੋਤ ਸਰਕਾਰ 'ਚ ਕੈਬਨਿਟ ਮੰਤਰੀ ਰਹੇ ਸਨ, ਜਦਕਿ ਉਹਨਾਂ ਦੀ ਘਰਵਾਲੀ ਭਰਤਪੁਰ ਤੋਂ ਲੋਕ ਸਭਾ ਮੈਂਬਰ ਸੀ। ਵਿਸ਼ਵਿੰਦਰ ਦੀ ਘਰਵਾਲੀ ਦਿਵਿਆ ਸਿੰਘ ਤੇ ਉਹਨਾਂ ਦੇ ਪੁੱਤ ਅਨੁਰੁੱਧ ਸਿੰਘ ਨੇ ਭਰਤਪੁਰ 'ਚ ਇੱਕ ਪ੍ਰੈਸ ਕਾਨਫਰੰਸ ਕੀਤੀ, ਜਿਸ ਪ੍ਰੈਸ ਕਾਨਫਰੰਸ 'ਚ ਉਹਨਾਂ ਕਿਹਾ ਕਿ ਉਹਨਾਂ ਨੂੰ ਕਥਿਤ ਤੌਰ ਤੇ ਪਰੇਸ਼ਾਨ ਕੀਤਾ ਜਾ ਰਿਹਾ ਤੇ ਉਹਨਾਂ ਦੇ ਅਕਸ ਨੂੰ ਜਾਣਬੁੱਝ ਕੇ ਖਰਾਬ ਕੀਤਾ ਜਾ ਰਿਹਾ ਹੈ। ਬਾਹਠ ਸਾਲ ਦੇ ਵਿਸ਼ਵਿੰਦਰ ਸਿੰਘ ਨੇ ਅਦਾਲਤ 'ਚ ਆਪਣੀ ਅਰਜ਼ੀ 'ਚ ਕਿਹਾ ਕਿ ਉਹ ਦਿਲ ਦੇ ਮਰੀਜ਼ ਹਨ ਤੇ ਡਿਪਰੈਸ਼ਨ ਦਾ ਸਾਹਮਣਾ ਨਹੀਂ ਕਰ ਸਕਦੇ। ਦੋ ਹਜ਼ਾਰ ਇੱਕੀ ਅਤੇ ਦੋ ਹਜ਼ਾਰ ਬਾਈ 'ਚ ਦੋ ਵਾਰ ਕੋਵਿਡ ਉੱਨੀ ਨਾਲੋਂ ਬਿਮਾਰ ਹੋਏ। ਉਹਨਾਂ ਦੇ ਬਿਮਾਰ ਹੋਣ ਦੇ ਬਾਵਜੂਦ ਉਹਨਾਂ ਦੀ ਘਰਵਾਲੀ ਤੇ ਪੁੱਤ ਨੇ ਠੀਕ ਢੰਗ ਨਾਲ ਦੇਖਭਾਲ ਨਹੀਂ ਕੀਤੀ। ਪਿਛਲੇ ਕੁਝ ਸਾਲਾਂ ਤੋਂ ਮੇਰੀ ਘਰਵਾਲੀ ਤੇ ਮੇਰੇ ਪੁੱਤ ਨੇ ਮੇਰੇ ਵਿਰੁੱਧ ਬਗਾਵਤ ਸ਼ੁਰੂ ਕਰ ਦਿੱਤੀ ਸੀ। ਉਹਨਾਂ ਨੇ ਮੇਰੇ ਤੇ ਹਮਲੇ ਕੀਤੇ, ਉਹਨਾਂ ਨੇ ਮੇਰੇ ਦਸਤਾਵੇਜ਼ ਅਤੇ ਕੱਪੜੇ ਸਾੜ ਦਿੱਤੇ, ਮੇਰੇ ਨਾਲ ਜ਼ੁਬਾਨੀ ਬਦਸਲੂਕੀ ਕੀਤੀ ਤੇ ਮੈਨੂੰ ਖਾਣਾ ਦੇਣਾ ਵੀ ਬੰਦ ਕਰ ਦਿੱਤਾ। ਮੈਨੂੰ ਕਿਸੇ ਨਾਲ ਮਿਲਣ ਨਹੀਂ ਦਿੰਦੇ ਸੀ। ਮੈਨੂੰ ਘਰ ਦੇ ਅੰਦਰ ਲੰਮੇ ਸਮੇਂ ਤੱਕ ਤਸੀਹੇ ਦਿੱਤੇ ਗਏ। ਆਖਿਰਕਾਰ ਉਹਨਾਂ ਨੇ ਮੈਨੂੰ ਘਰੋਂ ਬਾਹਰ ਕੱਢ ਦਿੱਤਾ ਤੇ ਮੈਂ ਕਈ ਸਾਲਾਂ ਤੋਂ ਕਿਤੇ ਹੋਰ ਰਹਿ ਰਿਹਾ ਹਾਂ। ਜਦੋਂ ਮੈਨੂੰ ਘਰੋਂ ਕੱਢਿਆ ਗਿਆ ਤਾਂ ਮੈਂ ਬੜੀ ਔਖੀ ਆਪਣੀ ਜ਼ਿੰਦਗੀ ਕੱਢੀ। ਸ਼ੁਰੂ 'ਚ ਮੈਂ ਜੈਪੁਰ 'ਚ ਆਪਣੀ ਸਰਕਾਰੀ ਰਿਹਾਇਸ਼ 'ਚ ਰਿਹਾ ਤੇ ਫਿਰ ਇੱਕ ਹੋਟਲ 'ਚ ਰਿਹਾ। ਵਿਸ਼ਵਿੰਦਰ ਸਿੰਘ ਨੇ ਆਪਣੀ ਅਰਜ਼ੀ 'ਚ ਕਿਹਾ ਕਿ ਉਹ ਲਗਾਤਾਰ ਮੈਨੂੰ ਘਰ 'ਚ ਦਾਖਲ ਹੋਣ ਤੋਂ ਇਨਕਾਰ ਕਰ ਰਹੇ ਨੇ। ਮੇਰੀ ਘਰਵਾਲੀ ਤੇ ਮੇਰੇ ਪੁੱਤ ਕੋਲ ਕਈ ਪੁਰਾਤਨ ਚੀਜ਼ਾਂ, ਟਰੋਫੀਆਂ, ਪੇਂਟਿੰਗਾਂ ਤੇ ਫਰਨੀਚਰ ਹਨ ਜੋ ਪੁਰਖਿਆਂ ਤੋਂ ਵਿਰਾਸਤ 'ਚ ਮਿਲੇ ਸਨ, ਜਿਨ੍ਹਾਂ ਦੀ ਕੀਮਤ ਕਰੋੜਾਂ ਰੁਪਏ ਦੀ ਹੈ। ਵਿਸ਼ਵਿੰਦਰ ਸਿੰਘ ਨੇ ਆਪਣੀ ਘਰਵਾਲੀ ਤੇ ਪੁੱਤ ਤੋਂ ਗੁਜ਼ਾਰਾ ਭੱਤੇ ਦੇ ਦਾਅਵੇ ਵਜੋਂ ਪ੍ਰਤੀ ਮਹੀਨਾ ਪੰਜ ਲੱਖ ਰੁਪਏ ਦੀ ਮੰਗ ਕੀਤੀ ਹੈ। ਇਸ ਤੋਂ ਇਲਾਵਾ ਉਹਨਾਂ ਨੇ ਮਹਿਲ ਦੀ ਮਲਕੀਅਤ ਅਤੇ ਉਸ ਦੀਆਂ ਸਾਰੀਆਂ ਜਾਇਦਾਦਾਂ ਨੂੰ ਉਸ ਨੂੰ ਤਬਦੀਲ ਕਰਨ ਦੀ ਵੀ ਮੰਗ ਕੀਤੀ ਹੈ। ਉਹਨਾਂ ਕਿਹਾ ਕਿ ਮੈਂ ਆਪਣੇ ਪੁੱਤ ਤੇ ਪਤਨੀ ਤੋਂ ਗੁਜ਼ਾਰਾ ਭੱਤੇ ਲਈ ਅਰਜ਼ੀ ਦਾਇਰ ਕੀਤੀ ਹੈ। ਉਹਨਾਂ ਨੇ ਮੇਰੇ ਜੱਦੀ ਮਹਿਲ, ਸੋਨੇ ਅਤੇ ਮੇਰੀ ਸਾਰੀ ਜਾਇਦਾਦ ਤੇ ਕਬਜ਼ਾ ਕਰ ਲਿਆ ਹੈ। ਉਹਨਾਂ ਨੇ ਮੈਨੂੰ ਕੁੱਟਿਆ ਤੇ ਮਹਿਲ ਤੋਂ ਬਾਹਰ ਕੱਢ ਦਿੱਤਾ। ਵਿਸ਼ਵਿੰਦਰ ਸਿੰਘ ਦੀ ਘਰਵਾਲੀ ਦਿਵਿਆ ਸਿੰਘ ਤੇ ਉਹਨਾਂ ਦੇ ਪੁੱਤ ਅਨੁਰੁੱਧ ਨੇ ਸਾਰੇ ਦੋਸ਼ਾਂ ਦਾ ਖੰਡਨ ਕੀਤਾ। ਵਿਸ਼ਵਿੰਦਰ ਸਿੰਘ ਤੇ ਆਪਣੀ ਜੱਦੀ ਜਾਇਦਾਦ ਵੇਚਣ ਦੇ ਕਥਿਤ ਦੋਸ਼ ਲਾਏ ਨੇ। ਦਿਵਿਆ ਨੇ ਕਿਹਾ, ਮੇਰਾ ਪੁੱਤ ਅਨੁਰੁੱਧ ਸਿੰਘ ਮੇਰੀ ਦੇਖਭਾਲ ਕਰ ਰਿਹਾ ਹੈ। ਮੈਂ ਆਪਣੀ ਜਾਇਦਾਦ ਨੂੰ ਸੁਰੱਖਿਅਤ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ।
ਭਾਵੇਂ ਉਹਨਾਂ ਨੇ ਸਭ ਕੁਝ ਵੇਚ ਦਿੱਤਾ ਸੀ। ਪਰਿਵਾਰਕ ਝਗੜਾ ਉਦੋਂ ਵਧਿਆ ਜਦੋਂ ਵਿਸ਼ਵਿੰਦਰ ਸਿੰਘ ਨੇ ਮੋਤੀ ਮਹਿਲ ਵੇਚਣ ਦੀ ਕੋਸ਼ਿਸ਼ ਕੀਤੀ। ਉਹਨਾਂ ਦੇ ਪੁੱਤ ਅਨੁਰੁੱਧ ਸਿੰਘ ਨੇ ਕਿਹਾ ਕਿ ਅਰਜ਼ੀ ਮਾਰਚ ਦੋ ਹਜ਼ਾਰ ਚੌਵੀ 'ਚ ਦਾਇਰ ਕੀਤੀ ਗਈ ਸੀ ਤੇ ਪਿਤਾ ਨੇ ਐਸਡੀਐਮ ਤੇ ਦਬਾਅ ਬਣਾਉਣ ਦੀ ਕੋਸ਼ਿਸ਼ ਕੀਤੀ ਸੀ। ਉਹਨਾਂ ਨੇ ਆਪਣੇ ਪਿਤਾ ਦੇ ਦੋਸ਼ਾਂ ਨੂੰ ਝੂਠਾ ਕਰਾਰ ਦਿੱਤਾ। ਉਹਨਾਂ ਦੇ ਪਿਤਾ ਪਿਛਲੀ ਸਰਕਾਰ 'ਚ ਕੈਬਨਿਟ ਮੰਤਰੀ ਸਨ। ਉਹਨਾਂ ਤੇ ਕਿਸੇ ਹਮਲੇ ਦੀ ਕੋਈ ਸੰਭਾਵਨਾ ਨਹੀਂ ਹੈ। ਅਨੁਰੁੱਧ ਸਿੰਘ ਨੇ ਦਲੀਲ ਦਿੱਤੀ ਕਿ ਜਦੋਂ ਉਸ ਦੇ ਪਿਤਾ ਤੇ ਕਥਿਤ ਤੌਰ ਤੇ ਹਮਲਾ ਕੀਤਾ ਗਿਆ ਸੀ ਤਾਂ ਉਹਨਾਂ ਨੂੰ ਉਦੋਂ ਹੀ ਪੁਲਿਸ ਕੋਲ ਜਾਣਾ ਚਾਹੀਦਾ ਸੀ। ਉਹ ਸਾਨੂੰ ਬਦਨਾਮ ਕਰਨ ਲਈ ਅਜਿਹੇ ਕਥਿਤ ਦੋਸ਼ ਲਾ ਰਹੇ ਨੇ। ਉਹਨਾਂ ਨੇ ਮਾਰਚ 'ਚ ਅਰਜ਼ੀ ਦਾਇਰ ਕੀਤੀ ਸੀ। ਸਾਡਾ ਵਕੀਲ ਹਰ ਸੁਣਵਾਈ ਦੀ ਨੁਮਾਇੰਦਗੀ ਕਰਦਾ ਰਿਹਾ ਹੈ, ਜਦਕਿ ਉਹ ਹਰ ਵਾਰ ਤਾਰੀਖਾਂ ਦੀ ਮੰਗ ਕਰਦੇ ਰਹੇ। ਅਸੀਂ ਇਸ ਮਾਮਲੇ ਨੂੰ ਪੇਸ਼ੇਵਰ ਤਰੀਕੇ ਨਾਲ ਸੰਭਾਲ ਰਹੇ ਹਾਂ, ਜਦਕਿ ਉਹ ਸਿਰਫ ਐਸਡੀਐਮ ਤੇ ਦਬਾਅ ਬਣਾਉਣਾ ਚਾਹੁੰਦੇ ਨੇ ਅਤੇ ਆਪਣੇ ਹੱਕ ਦਾ ਫੈਸਲਾ ਲੈਣਾ ਚਾਹੁੰਦੇ ਨੇ।